ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ ਪਵਿੱਤਰ ਦਿਹਾੜਾ ਹੈ ਜੀ, ਪੂਰਨਮਾਸ਼ੀ ਦਾ ਦਿਹਾੜਾ ਹੈ। ਸਾਉਣ ਮਹੀਨੇ ਦੀ ਪੂਰਨਮਾਸ਼ੀ ਨੂੰ ਬਹੁਤ ਹੀ ਉੱਤਮ ਤੇ ਵਧੀਆ ਮੰਨਿਆ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਜੇਕਰ ਇਸ ਦਿਨ ਅਸੀਂ ਗੁਰੂ ਘਰ ਤੋਂ ਇਹ ਇੱਕ ਚੀਜ਼ ਲਿਆ ਕੇ ਆਪਣੇ ਘਰ ਵਿੱਚ ਰੱਖ ਲੈਂਦੇ ਹਾਂ ਤਾਂ ਕਿਵੇਂ ਪਰਮਾਤਮਾ ਜੀ ਬਰਕਤਾਂ ਵਰਸਾ ਦਿੰਦੇ ਹਨ, ਸਾਡੇ ਘਰ ਵਿੱਚ ਸੁੱਖ ਸ਼ਾਂਤੀ ਆ ਜਾਂਦੀ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਤੁਹਾਡੇ ਬੱਚਿਆਂ ਦੇ ਸਿਰ ਤੇ ਬਣ ਜਾਵੇ। ਸੋ ਅੱਜ ਦੀ ਆਪਣੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਗੁਰੂ ਘਰ ਤੋਂ ਲਿਆਂਦੀ ਹੋਈ ਉਹ ਕਿਹੜੀ ਚੀਜ਼ ਹੈ ਜੋ ਸਾਡੇ ਘਰ ਦਾ ਕਲੇਸ਼ ਖਤਮ ਕਰ ਦੇਵੇਗੀ, ਸਾਡੇ ਘਰ ਦੇ ਵਿੱਚ ਖੁਸ਼ਹਾਲੀ ਲੈ ਕੇ ਆਵੇਗੀ, ਬਰਕਤਾਂ ਲੈ ਕੇ ਆਵੇਗੀ, ਤੁਹਾਡੇ ਘਰ ਵਿੱਚ ਦੌਲਤ ਵੀ ਲੈ ਕੇ ਆਵੇਗੀ। ਸਾਧ ਸੰਗਤ ਜੀ, ਘਰ ਦੀ ਖੁਸ਼ਹਾਲੀ ਲਈ ਔਰਤਾਂ ਕਈ ਤਰ੍ਹਾਂ ਦੇ ਟੂਣੇ ਟੋਟਕੇ ਵੀ ਕਰਦੀਆਂ ਹਨ। ਜਦੋਂ ਵੀ ਕੋਈ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਸਲਾਹ ਦਿੰਦਾ ਹੈ, ਉਹ ਮੇਰੀਆਂ ਭੈਣਾਂ ਹਰ ਤਰੀਕੇ ਵਰਤ ਲੈਂਦੀਆਂ ਹਨ। ਸਾਡੇ ਘਰ ਵਿੱਚ ਕਿਸੇ ਨਾ ਕਿਸੇ ਤਰੀਕੇ ਸੁੱਖ ਸ਼ਾਂਤੀ ਬਣੀ ਹੀ ਰਹੇ, ਤੁਹਾਡੇ ਘਰ ਵਿੱਚ ਖੁਸ਼ਹਾਲੀ ਆ ਜਾਵੇ ਤਾਂ ਉਹਦੇ ਧਨ ਦੌਲਤ ਦੇ ਨਾਲ ਨਾਲ ਬਰਕਤ ਵੀ ਬਣੀ ਰਹੇ। ਫਿਰ ਉਹ ਕਿਤੇ ਨਾ ਕਿਤੇ ਨਾ ਕਾਮਯਾਬ ਵੀ ਹੋ ਜਾਂਦੀਆਂ ਹਨ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਗੁਰੂ ਘਰ ਤੋਂ ਕਿਹੜੀ ਅਜਿਹੀ ਚੀਜ਼ ਮਿਲਦੀ ਹੈ ਜਿਸ ਨਾਲ ਸਾਡੇ ਘਰ ਵਿੱਚ ਸੁੱਖ ਸ਼ਾਂਤੀ ਤੇ ਬਰਕਤਾਂ ਵੀ ਬਣੀਆਂ ਰਹਿਣਗੀਆਂ, ਤਾਂ ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ ਅਤੇ ਸਮਝ ਲੈਣਾ, ਕਿਉਂਕਿ ਜਦੋਂ ਆਪਾਂ ਅੱਧੀ ਗੱਲ ਸੁਣਦੇ ਹਾਂ ਤਾਂ ਕਦੇ ਵੀ ਸਾਨੂੰ ਸਮਝ ਨਹੀਂ ਆਉਂਦੀ, ਜਿਸ ਕਾਰਨ ਅਸੀਂ ਉਸ ਗੱਲ ਦਾ ਮਤਲਬ ਨਹੀਂ ਸਮਝ ਸਕਦੇ। ਇਸ ਲਈ ਵੀਡੀਓ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰਨਾ। ਜੇਕਰ ਗੱਲ ਚੰਗੀ ਲੱਗੇ ਤਾਂ ਆਪਣੀ ਜ਼ਿੰਦਗੀ ਵਿੱਚ ਅਪਣਾ ਲੈਣਾ। ਜਦੋਂ ਆਪਾਂ ਗੱਲ ਨੂੰ ਸੁਣਦੇ ਹਾਂ, ਉਸ ਉੱਪਰ ਅਸਰ ਕਰਦੇ ਹਾਂ, ਉਸ ਨੂੰ ਆਪਣੀ ਜ਼ਿੰਦਗੀ ਵਿੱਚ ਲੈ ਕੇ ਆਉਂਦੇ ਹਾਂ, ਤਾਂ ਹੀ ਆਪਾਂ ਆਪਣੀ ਜ਼ਿੰਦਗੀ ਦਾ ਸੁਧਾਰ ਕਰ ਸਕਦੇ ਹਾਂ। ਇਸ ਕਰਕੇ ਸਾਰੀ ਵੀਡੀਓ ਨੂੰ ਸੁਣਨਾ ਜੀ। ਸਾਧ ਸੰਗਤ ਜੀ, ਜਦੋਂ ਵੀ ਆਪਣੇ ਘਰ ਦੇ ਵਿੱਚ ਕੋਈ ਲੜਾਈ ਝਗੜਾ ਹੁੰਦਾ ਹੈ ਜਾਂ ਘਰ ਤੋਂ ਬਾਹਰ ਝਗੜਾ ਕਲੇਸ਼ ਹੁੰਦਾ ਹੈ, ਤਾਂ ਕਈ ਵਾਰ ਆਪਾਂ ਅਗਲੇ ਦੀ ਪੂਰੀ ਗੱਲ ਸੁਣੇ ਬਗੈਰ ਹੀ ਸਵਾਲ ਜਵਾਬ ਕਰਨਾ ਸ਼ੁਰੂ ਕਰ ਦਿੰਦੇ ਹਾਂ, ਕਾਹਲੇ ਪੈ ਜਾਂਦੇ ਹਨ, ਜਿਸ ਕਾਰਨ ਸਾਡੀ ਵਿਚਾਰ ਤਕਰਾਰ ਦਾ ਰੂਪ ਧਾਰਨ ਕਰ ਲੈਂਦੀ ਹੈ ਅਤੇ ਹੌਲੀ-ਹੌਲੀ ਉਹ ਨਿੱਕੀ ਜਿਹੀ ਗੱਲ ਕਦੋਂ ਵੱਡੀ ਹੋ ਗਈ ਪਤਾ ਹੀ ਨਹੀਂ ਲੱਗਦਾ ਅਤੇ ਵੱਡੀ ਲੜਾਈ ਝਗੜੇ ਦਾ ਕਾਰਨ ਬਣ ਜਾਂਦੀ ਹੈ। ਉਸੇ ਹੀ ਤਰ੍ਹਾਂ ਘਰ ਵਿੱਚ ਕਈ ਵਾਰ ਨਿੱਕੀ ਜਿਹੀ ਗੱਲ ਹੁੰਦੀ ਹੈ, ਪਰ ਇੱਕ ਪਰ ਆਪਾਂ ਇੱਕ ਦੂਸਰੇ ਦੀ ਗੱਲ ਨੂੰ ਪੂਰਾ ਸੁਣਦੇ ਹੀ ਨਹੀਂ। ਅਗਲੇ ਦੇ ਮੂੰਹ ਚੋਂ ਗੱਲ ਨਿਕਲੀ ਨਹੀਂ, ਅਸੀਂ ਅੱਗੋਂ ਸਵਾਲ ਜਵਾਬ ਕਰਨੇ ਸ਼ੁਰੂ ਕਰ ਦਿੰਦੇ ਹਾਂ। ਤਾਂ ਫਿਰ ਘਰ ਦੇ ਵਿੱਚ ਇਸੇ ਹੀ ਤਰ੍ਹਾਂ ਹੁੰਦਾ ਹੈ, ਝੱਟ ਹੀ ਨਿੱਕੀ ਜਿਹੀ ਗੱਲ ਤੋਂ ਕਲੇਸ਼ ਪੈ ਜਾਂਦਾ ਹੈ। ਅਤੇ ਸਿਆਣੇ ਕਹਿੰਦੇ ਹਨ ਕਿ ਜਿੱਥੇ ਕਲੇਸ਼ ਹੁੰਦਾ ਹੈ, ਉੱਥੇ ਬਰਕਤ ਵਾਸ ਨਹੀਂ ਕਰਦੀ। ਕਹਿੰਦੇ ਹਨ ਕਿ ਫਿਰ ਨਿੱਤ ਦੀ ਲੜਾਈ ਝਗੜਾ ਬਹੁਤ ਹੀ ਵੱਧਦਾ ਜਾਂਦਾ ਹੈ ਤੇ ਗੱਲਾਂ ਫਿਰ ਹੱਥ ਵਿੱਚ ਨਹੀਂ ਆਉਂਦੀਆਂ। ਜਿੰਨੀ ਮਰਜ਼ੀ ਮਿਹਨਤ ਕਰ ਲਓ, ਭਾਵੇਂ ਤੁਹਾਡੇ ਵਿੱਚ ਸੁੱਖ ਸ਼ਾਂਤੀ ਵੀ ਆ ਜਾਵੇ, ਪਰ ਅਸੀਂ ਫਿਰ ਵੀ ਖੁਸ਼ ਨਹੀਂ ਰਹਿ ਪਾਵਾਂਗੇ। ਜਿੱਥੇ ਆਪਸ ਵਿੱਚ ਪ੍ਰੇਮ ਪਿਆਰ ਨਹੀਂ ਹੁੰਦਾ, ਉੱਥੇ ਤੁਹਾਨੂੰ ਭਾਵੇਂ ਥੋੜ੍ਹੇ ਵਿੱਚ ਵੀ ਸੁੱਖ ਪ੍ਰਾਪਤ ਨਹੀਂ ਹੁੰਦਾ। ਸਹੂਲਤਾਂ ਭਾਵੇਂ ਥੋੜ੍ਹੀਆਂ ਹੋਣ, ਪਰ ਸੁੱਖ ਸ਼ਾਂਤੀ ਹੋਣੀ ਚਾਹੀਦੀ ਹੈ। ਉੱਥੇ ਪਿਆਰ ਜ਼ਰੂਰ ਹੁੰਦਾ ਹੈ। ਜਿੱਥੇ ਪਿਆਰ ਹੁੰਦਾ ਹੈ, ਉੱਥੇ ਥੋੜ੍ਹੇ ਵਿੱਚ ਵੀ ਬਰਕਤ ਪਰਮਾਤਮਾ ਜੀ ਪਾ ਦਿੰਦੇ ਹਨ। ਇਸ ਕਰਕੇ ਥੋੜ੍ਹਾ ਜਿਹਾ ਧਿਆਨ ਆਪਣੇ ਵੱਲ ਦਈਏ। ਜਿਸ ਤਰ੍ਹਾਂ ਆਪਾਂ ਕਲੇਸ਼ ਮੁਕਾਉਣ ਲਈ, ਖੁਸ਼ੀਆਂ ਲਿਆਉਣ ਲਈ ਅਨੇਕਾਂ ਯਤਨ ਕਰਦੇ ਹਾਂ। ਸਾਡੇ ਵਾਹਿਗੁਰੂ ਜੀ ਨੇ ਕਿਹਾ ਹੈ ਕਿ ਅਜੇ ਗੁਰਬਾਣੀ ਵਿੱਚ ਅਸੀਂ ਪੂਰੇ ਹੀ ਭਿੱਜੇ ਨਹੀਂ ਹਾਂ, ਪਰ ਗੁਰਬਾਣੀ ਤੋਂ ਲਾਭ ਆਪਾਂ ਤਾਂ ਹੀ ਲੈ ਸਕਦੇ ਹਾਂ, ਗੁਰਬਾਣੀ ਦੀ ਗੱਲ ਸੁਣ ਕੇ, ਵਿਚਾਰ ਕੇ, ਗੁਰਬਾਣੀ ਦੀ ਗੱਲ ਮੰਨ ਕੇ। ਪਰ ਸਾਡਾ ਸਾਰਾ ਧਿਆਨ ਟੂਣੇ ਟੋਟਕਿਆਂ ਵੱਲ ਹੁੰਦਾ ਹੈ, ਜਾਂ ਕਦੇ ਕਿਸੇ ਨੇ ਦੱਸ ਦਿੱਤਾ ਕਿ ਫਲਾਣੇ ਥਾਂ ਬਾਬਾ ਹੈ, ਉਹ ਝਗੜੇ ਮੁਕਾ ਦੇਵੇਗਾ, ਉਸ ਵੱਲ ਧਿਆਨ ਹੋ ਜਾਂਦਾ ਹੈ। ਕੋਈ ਸਾਨੂੰ ਸੌਖਾ ਜਿਹਾ ਉਪਾਅ ਹੀ ਦੱਸ ਦੇਵੇ ਜਾਂ ਹੱਲ ਹੋ ਜਾਵੇ, ਮੁਸ਼ਕਿਲ ਦਾ ਹੱਲ ਹੋ ਜਾਵੇ। ਪਰ ਯਾਦ ਰੱਖਿਓ, ਟੂਣੇ ਟੋਟਕੇ, ਜੰਤਰ ਮੰਤਰ ਕਿਸੇ ਦਾ ਜੀਵਨ ਨਹੀਂ ਬਦਲ ਸਕਦੇ। ਜੇਕਰ ਜੀਵਨ ਬਦਲਣਾ ਹੈ ਤਾਂ ਆਪਣੀਆਂ ਆਦਤਾਂ ਨੂੰ ਸੁਧਾਰਨਾ ਪਵੇਗਾ। ਮਾੜੀਆਂ ਆਦਤਾਂ ਛੱਡ ਕੇ ਆਪਣੇ ਜੀਵਨ ਨੂੰ ਸਿੱਧੇ ਰਸਤੇ ਤੇ ਲਿਆਉਣਾ ਪਵੇਗਾ। ਸਿੱਧੇ ਰਸਤੇ ਤੇ ਸਾਡੇ ਜੀਵਨ ਨੂੰ ਸਿਰਫ ਤੇ ਸਿਰਫ ਗੁਰਬਾਣੀ ਲੈ ਕੇ ਆ ਸਕਦੀ ਹੈ। ਇਸ ਕਰਕੇ ਜੇਕਰ ਆਪਾਂ ਆਪਣੇ ਮਨ ਦੀ ਮੈਲ ਸਾਫ਼ ਕਰਨਾ ਚਾਹੁੰਦੇ ਹਾਂ, ਮਨ ਦੇ ਵਿਸ਼ੇ ਵਿਕਾਰਾਂ ਨੂੰ ਦੂਰ ਕਰਨਾ ਚਾਹੁੰਦੇ ਹਾਂ, ਚਾਹੇ ਗਰੀਬੀ ਸਾਡੇ ਮਨ ਦੀ ਹੋਵੇ, ਭਾਵੇਂ ਧਨ ਦੀ ਹੋਵੇ, ਸਿਰਫ ਤੇ ਸਿਰਫ ਗੁਰਬਾਣੀ ਨੇ ਹੀ ਦੂਰ ਕਰਨੀ ਹੈ। ਜੇਕਰ ਤੁਸੀਂ ਪਾਠ ਕਰਦੇ ਹੋ ਤੇ ਜਦੋਂ ਵੀ ਗੁਰੂ ਘਰ ਜਾਂਦੇ ਹੋ ਤਾਂ ਗੁਰੂ ਘਰ ਦੇ ਉਪਦੇਸ਼ ਨੂੰ, ਗੁਰੂ ਘਰ ਦੀ ਸਿੱਖਿਆ ਨੂੰ ਸੁਣ ਕੇ ਹਿਰਦੇ ਵਿੱਚ ਵਸਾਇਆ ਕਰੋ। ਗੁਰੂ ਦੀ ਸਿੱਖਿਆ ਦਾ, ਉਪਦੇਸ਼ ਦਾ ਤੁਹਾਡੇ ਵਿਚਾਰਾਂ ਦੇ ਵਿੱਚ ਝਲਕਣਾ ਚਾਹੀਦਾ ਹੈ, ਭਾਵ ਕਿ ਸੁਭਾਅ ਵਿੱਚ ਹੋਣਾ ਚਾਹੀਦਾ ਹੈ। ਇਹ ਨਹੀਂ ਕਿ ਤੁਸੀਂ ਦੂਸਰਿਆਂ ਵਾਂਗ ਝੱਟ ਹੀ ਕਾਹਲੇ ਪੈ ਜਾਓ, ਝੱਟ ਲੜਾਈ ਕਰਨੀ ਸ਼ੁਰੂ ਕਰ ਦਿਓ। ਗੱਲ ਨੂੰ ਪੂਰਾ ਸੁਣੋ, ਫਿਰ ਹੀ ਉਸ ਗੱਲ ਉੱਪਰ ਵਿਸ਼ਵਾਸ ਕਰੋ ਤੇ ਫਿਰ ਹੀ ਘਰ ਦੇ ਵਿੱਚ ਕੋਈ ਗੱਲਬਾਤ ਕਰੋ। ਇਸ ਕਰਕੇ ਜਿਹੜੇ ਗੁਰੂ ਘਰ ਜਾਂਦੇ ਹਨ ਤੇ ਰੋਜ਼ਾਨਾ ਗੁਰਬਾਣੀ ਪੜ੍ਹਦੇ ਹਨ, ਉਹ ਗੁਰੂ ਦਾ ਜੋ ਗਿਆਨ ਹੈ ਉਸ ਨੂੰ ਗੁਰੂ ਰੂਪੀ ਹਿਰਦੇ ਦੇ ਵਿੱਚ ਵਸਾਉਣਾ ਹੈ।
ਅਤੇ ਹਿਰਦੇ ਰੂਪੀ ਹਰ ਕੋਨੇ ਵਿੱਚ ਗੁਰਬਾਣੀ ਦਾ ਗਿਆਨ ਹੋਣਾ ਜ਼ਰੂਰੀ ਹੈ, ਤਾਂ ਕਿ ਕੋਈ ਵੀ ਸਥਿਤੀ ਹੋਵੇ, ਜਿੱਦਾਂ ਦੇ ਵੀ ਹਾਲਾਤ ਹੋਣ, ਜਿਸ ਤਰ੍ਹਾਂ ਦਾ ਮਰਜ਼ੀ ਸਾਨੂੰ ਮਨੁੱਖ ਸਾਹਮਣਿਓਂ ਆ ਕੇ ਮਿਲ ਜਾਵੇ, ਅਸੀਂ ਉਸੇ ਸਥਿਤੀ ਵਿੱਚ ਸਥਿਰ ਰਹੀਏ, ਨਾ ਹੀ ਭਟਕੀਏ, ਉਸ ਮਨੁੱਖ ਦੇ ਨਾਲ ਅਸੀਂ ਨਿਬੜ ਸਕੀਏ। ਪੂਰੀ ਸਹਿਣਸ਼ੀਲਤਾ ਤੇ ਸਬਰ ਦੇ ਨਾਲ, ਨਿਮਰਤਾ ਦੇ ਨਾਲ ਗੁਰਬਾਣੀ ਦੇ ਗਿਆਨ ਨੂੰ ਹਿਰਦੇ ਰੂਪੀ ਘਰ ਦੇ ਕੋਨੇ ਵਿੱਚ ਰੱਖਣਾ ਚਾਹੀਦਾ ਹੈ, ਕਿਉਂਕਿ ਜਦੋਂ ਗੁਰਬਾਣੀ ਦਾ ਗਿਆਨ ਸਾਡੇ ਅੰਦਰ ਆ ਜਾਵੇਗਾ ਤਾਂ ਹੀ ਸਾਡੇ ਜੀਵਨ ਦੀ ਅਗਿਆਨਤਾ ਨੂੰ ਦੂਰ ਕਰੇਗਾ, ਤਾਂ ਹੀ ਸਾਡਾ ਜੀਵਨ ਕੁਝ ਸੁਧਰ ਜਾਵੇਗਾ। ਇਸ ਕਰਕੇ ਗੁਰਬਾਣੀ ਨੂੰ ਪੜ੍ਹ ਕੇ ਵਿਚਾਰਨਾ ਹੀ ਹੈ ਤੇ ਨਾਲ ਹੀ ਗੁਰਬਾਣੀ ਨੂੰ ਆਪਣੇ ਜੀਵਨ ਤੇ ਗੁਰੂ ਦੀ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਨਾ ਹੈ। ਸਭ ਤੋਂ ਜ਼ਰੂਰੀ ਹੈ ਜੀ ਸਬਰ, ਸਹਿਣਸ਼ੀਲਤਾ ਅਤੇ ਨਿਮਰਤਾ। ਇਹ ਤਿੰਨ ਗੁਣ ਹਰ ਵੇਲੇ ਆਪਣੇ ਨਾਲ ਰੱਖਣੇ ਹਨ। ਇਸ ਕਰਕੇ ਬਾਣੀ ਪੜ੍ਹਨ ਵਾਲਿਆਂ ਵਿੱਚ ਸਬਰ, ਸੰਤੋਖ ਤੇ ਸਹਿਣਸ਼ੀਲਤਾ, ਨਿਮਰਤਾ ਸੁਭਾਅ ਵਿੱਚ ਰਚੀ ਹੁੰਦੀ ਹੈ। ਇਸ ਲਈ ਜੋ ਗੁਰੂ ਘਰ ਜਾਂਦੇ ਹਨ, ਗੁਰਬਾਣੀ ਪੜ੍ਹਦੇ ਹਨ, ਰੁਮਾਲਾ ਸਾਹਿਬ ਦੀ ਸੇਵਾ ਦੇ ਨਾਲ ਜੋਤ ਨੂੰ ਮੱਥਾ ਟੇਕਣਾ, ਗੁਟਕਾ ਸਾਹਿਬ ਨੂੰ ਘਰ ਦੇ ਵਿੱਚ ਰੱਖ ਲੈਣਾ ਤੇ ਪਰਮਾਤਮਾ ਜੀ ਦੀ ਵੇਖ ਲੈਣਾ ਮਿਹਰ ਹੋ ਜਾਵੇਗੀ। ਜੇਕਰ ਗੁਟਕਾ ਸਾਹਿਬ ਘਰ ਵਿੱਚ ਲੈ ਕੇ ਆਏ ਹੋ, ਉਸ ਨੂੰ ਪੜ੍ਹਨਾ ਜ਼ਰੂਰੀ ਹੈ, ਉਸ ਨੂੰ ਕੋਨਿਆਂ ਦੇ ਵਿੱਚ ਰੱਖਣਾ ਜ਼ਰੂਰੀ ਨਹੀਂ ਹੈ। ਗੁਰੂ ਦੇ ਦੱਸੇ ਹੋਏ ਉਪਦੇਸ਼ਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨਾ ਹੈ। ਜੇ ਗੁਰੂ ਘਰ ਤੋਂ ਲਿਆਂਦੀ ਚੀਜ਼ ਦੀ ਸੇਵਾ ਕਰਦੇ ਹੋ ਤਾਂ ਹਰ ਥਾਂ ਤੇ ਤੁਹਾਡੀ ਸੇਵਾ ਕੰਮ ਆ ਜਾਵੇਗੀ। ਘਰ ਵਿੱਚ ਬਜ਼ੁਰਗਾਂ ਦੀ ਸੇਵਾ ਕਰੋ, ਜੇਕਰ ਆਸ-ਪਾਸ ਕੋਈ ਲੋੜਵੰਦ ਹੈ ਉਸ ਦੀ ਸਹਾਇਤਾ ਕਰੋ। ਇਹ ਨਹੀਂ ਕਿ ਸਿਰਫ ਗੁਰੂ ਘਰ ਦੀ ਸੇਵਾ ਕਰਨੀ ਹੈ। ਗੁਰੂ ਘਰੋਂ ਨਿਕਲਦਿਆਂ ਸਾਰ ਹੀ ਵਿਸ਼ੇ ਵਿਕਾਰ ਮਨ ਤੇ ਹਾਵੀ ਨਾ ਹੋਣ ਦਿਓ। ਗੁਰਬਾਣੀ ਪੜ੍ਹਨ ਦਾ ਤਾਂ ਹੀ ਲਾਭ ਹੈ ਜੇਕਰ ਤੁਹਾਡੇ ਆਪਣੇ ਸੁਭਾਅ ਦੇ ਵਿੱਚ ਗੁਰਬਾਣੀ ਦੀਆਂ ਕੁਝ ਗੱਲਾਂ ਦੀ ਝਲਕ ਪੈਣੀ ਸ਼ੁਰੂ ਹੋ ਜਾਵੇ। ਇਸ ਲਈ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਸਾਧ ਸੰਗਤ ਜੀ ਕਿ ਜਦੋਂ ਵੀ ਗੁਰੂ ਘਰ ਜਾਓ, ਗੁਰੂ ਦੇ ਉਪਦੇਸ਼ਾਂ ਨੂੰ ਸੁਣ ਕੇ ਆਪਣੇ ਹਿਰਦੇ ਰੂਪੀ ਘਰ ਦੇ ਕੋਨੇ ਵਿੱਚ ਰੱਖਣ ਦੀ ਕੋਸ਼ਿਸ਼ ਕਰਿਓ। ਜੋ ਜਿੱਦਾਂ ਦੀ ਮਰਜ਼ੀ ਸਥਿਤੀ ਭਾਵੇਂ ਤੁਹਾਡੇ ਘਰ ਵਿੱਚ ਬਣ ਜਾਵੇ, ਜਿੱਦਾਂ ਦੇ ਮਰਜ਼ੀ ਹਾਲਾਤ ਹੋ ਜਾਣ, ਜਿਵੇਂ ਦੇ ਮਰਜ਼ੀ ਤੁਹਾਨੂੰ ਲੋਕ ਅਗਲੇ ਬੰਨਿਓ ਟੱਕਰ ਜਾਣ, ਗੁਰੂ ਦਾ ਸਿੱਖ ਅਸਲੀ ਮਾਰਗ ਤੋਂ ਕਦੇ ਭਟਕਦਾ ਨਹੀਂ ਹੈ। ਉਹ ਲੋਕਾਂ ਦੀਆਂ ਗੱਲਾਂ ਵਿੱਚ ਆ ਕੇ ਆਪਣੇ ਸੁਭਾਅ ਨੂੰ ਨਹੀਂ ਬਦਲਦਾ। ਸਾਨੂੰ ਜ਼ਿੰਦਗੀ ਜਿਉਣ ਦਾ ਗੁਰਬਾਣੀ ਢੰਗ ਦੱਸਦੀ ਹੈ। ਬਾਣੀ ਹੀ ਸਾਰੀਆਂ ਸਾਡੀਆਂ ਮੁਸ਼ਕਿਲਾਂ ਨੂੰ ਦੂਰ ਕਰਦੀ ਹੈ। ਗੁਰਬਾਣੀ ਹੀ ਸਾਡੇ ਅੰਦਰੋਂ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਦੀ ਹੈ, ਗਿਆਨ ਦਾ ਚਾਨਣ ਕਰਦੀ ਹੈ। ਸੋ ਸਾਧ ਸੰਗਤ ਜੀ ਸੋ ਸਾਧ ਸੰਗਤ ਜੀ ਇੱਦਾਂ ਦੇ ਮਨੁੱਖ ਤੁਸੀਂ ਆਪਣੀ ਜ਼ਿੰਦਗੀ ਵਿੱਚ ਵੇਖ ਲੈਣਾ ਕਿ ਵੱਖਰੇ ਹੀ ਨਜ਼ਰ ਆਉਂਦੇ ਹਨ। ਉਹਨਾਂ ਦੇ ਮੂੰਹ ਤੋਂ ਹੀ ਝਲਕਦਾ ਹੈ ਕਿ ਉਹ ਗੁਰੂ ਦੇ ਨਾਲ ਪਿਆਰ ਕਰਦੇ ਹਨ, ਉਹ ਗੁਰਬਾਣੀ ਦੇ ਨਾਲ ਪਿਆਰ ਕਰਦੇ ਹਨ। ਗੁਰਦੁਆਰਾ ਸਾਹਿਬ ਤੋਂ ਨਿਕਲਦਿਆਂ ਸਾਰ ਹੀ ਲੋਕਾਂ ਦੀਆਂ ਚੁਗਲੀਆਂ ਵਿੱਚ ਨਹੀਂ ਲੱਗਣਾ ਚਾਹੀਦਾ।
ਗੁਰਦੁਆਰਾ ਸਾਹਿਬ ਜਾਂਦੇ ਹੋਏ ਵੀ ਮੂਲ ਮੰਤਰ ਦਾ ਜਾਪ ਕਰੋ ਤੇ ਆਉਂਦੇ ਹੋਏ ਵੀ ਮੂਲ ਮੰਤਰ ਦਾ ਜਾਪ ਕਰਦਿਆਂ ਹੀ ਘਰ ਵਿੱਚ ਪਰਤਣਾ ਹੈ, ਤਾਂ ਕਿ ਤੁਹਾਡੇ ਘਰ ਵਿੱਚ ਗੁਰੂ ਘਰ ਦੀਆਂ ਖੁਸ਼ੀਆਂ ਤੇ ਬਰਕਤਾਂ ਆ ਜਾਣ। ਪਰਮਾਤਮਾ ਜੀ ਤੁਹਾਡੇ ਘਰ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਉਣ, ਤੁਹਾਡੇ ਪਰਿਵਾਰ ਤੇ ਉਹਨਾਂ ਦਾ ਹਮੇਸ਼ਾ ਦੇ ਲਈ ਹੱਥ ਹੋ ਜਾਵੇ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਗੁਰੂ ਘਰ ਜਾਂਦੇ ਹੋ ਤਾਂ ਇਹ ਦੋ ਤਿੰਨ ਚੀਜ਼ਾਂ ਆਪਣੇ ਨਾਲ ਜ਼ਰੂਰ ਗੁਰੂ ਘਰ ਤੋਂ ਲੈ ਕੇ ਆਇਆ ਕਰੋ, ਤਾਂ ਵੇਖ ਲੈਣਾ ਤੁਹਾਡੇ ਘਰ ਵਿੱਚ ਖੁਸ਼ਹਾਲੀ, ਬਰਕਤ, ਧਨ ਦੌਲਤ ਆਪਣੇ ਆਪ ਹੀ ਆਉਣੀ ਸ਼ੁਰੂ ਹੋ ਜਾਵੇਗੀ ਤੇ ਮੁਸੀਬਤਾਂ ਤੋਂ ਤੁਹਾਡਾ ਛੁਟਕਾਰਾ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।